ਬਾਪੂ ਜੀ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਮੈਂ ਕਿਹਾ ਵੀ ਆਹ ਬਾਪੂ ਜੀ ਦਾੜ੍ਹਾ ਪ੍ਰਕਾਸ਼ ਹੋਇਆ ਔਰ ਬੜਾ ਸੋਹਣਾ ਚਿਹਰਾ ਬਜ਼ੁਰਗਾਂ ਦਾ, ਗੱਲਾਂ ਮਾਰਨੀਆਂ। ਅਸੀਂ ਨਾ ਜੀ Balle Balle Films & Records ਇੱਕ ਚੈਨਲ ਚਲਾਉਂਦੇ ਬਾਪੂ।
ਅੱਛਾ ਜੀ।
ਕੀ ਨਾਂ ਕੀ ਤੁਹਾਡਾ?
ਰਾਮ ਸਰੂਪ।
ਰਾਮ ਸਰੂਪ ਜੀ।
ਹਾਂਜੀ।
ਉਹ ਚੈਨਲ ਤੇ ਅਸੀਂ ਬਜ਼ੁਰਗਾਂ ਕੋਲ ਜਾਂਦੇ ਹਾਂ, ਬਜ਼ੁਰਗਾਂ ਨਾਲ ਗੱਲਾਂ ਮਾਰਦੇ ਹਾਂ, ਸਾਨੂੰ ਆਉਂਦਾ ਮਜ਼ਾ।
ਠੀਕ ਹੈ ਜੀ।
ਹਾਂਜੀ।
ਠੀਕ ਹੈ ਜੀ।
ਸਾਡੀ ਰੂਹ ਦੀ ਖੁਰਾਕ ਹੈ ਬਜ਼ੁਰਗ।
ਠੀਕ ਹੈ ਜੀ, ਠੀਕ ਹੈ।
ਕੀ ਹਾਲ ਚਾਲ?
ਠੀਕ ਹੈ ਜੀ।
ਆਹ ਤੁਹਾਡਾ ਚਿਹਰਾ ਜਿਹੜਾ ਮੁਸਕਰਾਉਂਦਾ ਹੋਇਆ ਨਾ ਜੀ, ਔਰ ਆਹ ਤੁਹਾਡਾ ਚਿਹਰਾ, ਆਹ ਜਿਹੜਾ ਉੱਪਰ ਤੁਸੀਂ ਬੰਨ੍ਹਿਆ ਸਿਰ ਤੇ, ਆਹ ਮਾਰਿਆ ਹੋਇਆ ਜਿਹੜਾ ਮਧੇੜ।
ਹਾਂਜੀ।
ਦੇਸੀ ਆਪਣਾ ਸਟਾਈਲ, ਪੇਂਡੂ ਸਟਾਈਲ ਹੈ ਨਾ, ਪੇਂਡੂ ਵਿਰਸਾ।
ਪੇਂਡੂ ਸਟਾਈਲ ਹੈ ਜੀ।
ਬਹੁਤ ਵਧੀਆ ਲੱਗਿਆ ਮੈਨੂੰ। ਮੈਂ ਕਿਹਾ ਬਾਪੂ ਜੀ ਨਾਲ ਗੱਲਾਂ ਮਾਰਨੀਆਂ। ਕਿਆ ਹਾਲ ਚਾਲ ਹੈ?
ਬਹੁਤ ਵਧੀਆ।
ਕਿੰਨੀ ਉਮਰ ਹੋ ਗਈ?
ਉਮਰ ਹੋ ਗਈ ਹੋਣੀ 51 ਦੀ ਗਿਣ ਲਓ ਜੀ, ਕਿੰਨੀ ਹੋਣੀ।
51 ਦਾ ਜਨਮ ਹੈ ਤੁਹਾਡਾ?
51 ਦੇ।
51 ਦਾ ਜਨਮ ਹੈ, ਸਿੱਧੇ ਸਿੱਧੇ 50 ਇੱਧਰ ਦੇ ਹੋ ਗਏ, 24 ਉੱਪਰਲੇ ਹੋ ਗਏ, 74, 75।
ਹਾਂਜੀ।
ਵਾਹ ਜੀ ਵਾਹ। ਹੋਰ ਠੀਕ ਠਾਕ ਰਹੀ ਜ਼ਿੰਦਗੀ?
ਬਹੁਤ ਠੀਕ ਹੈ ਜੀ।
ਹਾਂਜੀ।
ਬਹੁਤ ਵਧੀਆ।
ਵਧੀਆ ਰਹੀ?
ਬਹੁਤ ਵਧੀਆ ਬਤੀਤ ਕੀਤੀ।
ਕਿਆ ਰਹੇ ਤਜਰਬੇ ਜ਼ਿੰਦਗੀ ਦੇ?
ਤਜਰਬੇ ਤਾਂ ਇੰਨੇ ਕਿਤੇ ਦਿਹਾੜੀਦਾਰ ਬੰਦੇ, ਤਜਰਬੇ ਕਾਹਦੇ ਹੈ? ਤਜਰਬੇ ਤਾਂ ਐਂ ਆ ਵੀ ਕੋਈ ਉਹੋ ਜਿਹੇ ਬੰਦੇ ਹੋਣ ਤਾਂ ਉਹ ਤਜਰਬੇ ਖਿੱਚਦੇ ਆ, ਜਾਂ ਪੜ੍ਹੇ ਲਿਖੇ ਹੋਣ ਉਹ ਤਜਰਬੇ ਖਿੱਚਦੇ ਆ।
ਨਹੀਂ, ਨਹੀਂ, ਪੜ੍ਹੇ ਲਿਖੇ ਤਾਂ ਮੈਂ ਤਾਂ ਉਹਨੂੰ ਪੜ੍ਹੇ ਲਿਖਿਆ ਮੰਨਦਾ ਜਿਹਦੇ ਦਿਮਾਗ 'ਚ ਰੌਸ਼ਨੀ ਹੈ।
ਅਨਪੜ੍ਹ ਬੰਦਿਆਂ ਦਾ
ਜਿਹਦੇ ਦਿਮਾਗ 'ਚ ਰੌਸ਼ਨੀ ਨਹੀਂ ਹੈ, ਉਹ ਭਾਵੇਂ MA ਕਰ ਜਾਵੇ, ਭਾਵੇਂ ਡਬਲ MA ਹੋ ਜਾਵੇ।
ਇੱਦਾਂ ਜੀ ਬਈ ਗੱਲ ਹੈ ਵੀ ਜਿਹੜੇ ਦਿਹਾੜੀਦਾਰ ਬੰਦੇ, ਹਾਂ, ਉਹਨਾਂ ਦੀ ਸੁਰਤ ਦਿਹਾੜੀ ਵਿੱਚ ਹੀ ਹੁੰਦੀ ਹੈ।
ਹਾਂ।
ਠੀਕ ਨਹੀਂ? ਪਰ ਜਿਹੜੇ ਹੁੰਦੇ ਆ ਜਿੱਦਾਂ ਜਿੱਦਾਂ ਮਹਿਕਮੇ ਆ ਜਾਂ ਹੋਰ ਆਪਣਾ ਆਪਣਾ ਇਹ ਹੈ ਕੋਈ ਕਾਰੋਬਾਰ, ਉਹਦੇ ਉਹਦੇ ਮੁਤਾਬਕ ਹੋਸ਼ ਹੁੰਦੀ ਬੰਦੇ ਨੂੰ।
ਤੁਸੀਂ ਸ਼ੁਰੂ ਤੋਂ ਧਮਾਣੇ ਪਿੰਡ 'ਚ ਰਹੇ ਆ?
ਆਹ ਸਾਡਾ ਇਹ ਆਦੀ ਪਿੰਡ ਸੀ।
ਅੱਛਾ, ਬਚਪਨ ਤੋਂ ਲੈ ਕੇ?
ਬਚਪਨ ਤੋਂ ਸਾਡੇ ਵਡਾਰੂ ਵੀ ਇੱਥੇ ਹੀ ਰਹੇ।
ਤੁਹਾਡੇ ਬਜ਼ੁਰਗ ਵੀ ਇੱਥੇ?
ਹਾਂਜੀ।
ਉਧਰ ਤੇ ਪਾਕਿਸਤਾਨ ਤੇ ਤਾਂ ਨਹੀਂ ਆਏ ਤੁਸੀਂ?
ਨਹੀਂ, ਨਹੀਂ, ਨਹੀਂ।
ਤੁਸੀਂ ਇੱਧਰ ਦੇ ਹੀ ਹੈ?
ਇੱਧਰ ਦੀ, ਆਦੀ ਇੱਧਰ ਦੀ।
ਅੱਛਾ, ਇਹ ਪਿੰਡ ਮੁਸਲਮਾਨਾਂ ਦਾ ਸੀਗਾ, ਹੈਂ?
ਪਿੰਡ ਮੁਸਲਮਾਨਾਂ ਦਾ।
ਸਾਰਾ ਹੀ?
ਹਾਂਜੀ।
ਕਹਿੰਦੇ ਸ਼ਹਿਰ ਹੁੰਦਾ ਤਾ ਕਿਸੇ ਟਾਈਮ ਇਹ?
ਧੀਮਾਨ ਸ਼ਹਿਰ ਤਾ ਦੱਸਦੇ।
ਧੀਮਾਨ ਸ਼ਹਿਰ ਹੈ?
ਹਾਂ, ਦੱਸਦੇ ਵੀ ਧੀਮਾਨ ਸ਼ਹਿਰ ਤਾ। ਇੱਦਾਂ ਵੀ ਦੱਸਦੇ ਆ ਵੀ ਇੱਥੇ ਤੇ ਨਾ ਜਦ ਕੋਈ ਆ ਜਾਂਦਾ ਮੰਗਣ, ਇੱਕ ਇੱਕ ਪਲੀ ਪਵਾ ਕੇ।
ਇੱਕ ਇੱਕ?
ਤੇਲੀਆਂ ਦੇ ਘਰ ਹੁੰਦੇ ਸੀ।
ਤੇਲੀਆਂ ਦੇ ਘਰ ਤੇ ਇੱਥੇ?
ਤੇਲੀਆਂ ਦੇ ਘਰ ਸੀ।
ਅੱਛਾ।
ਉਹਨਾਂ ਦੇ ਇੱਕ ਇੱਕ ਪਲੀ ਪਵਾ ਕੇ ਨਾ ਜੀ, 1.25 ਮਣ ਤੇਲ ਹੋ ਜਾਂਦਾ।
ਅੱਛਾ, ਇਹ ਗੱਲ।
ਜਦ ਤੁਸੀਂ ਐਂ ਦੇਖ ਲਓ ਤਜਰਬਾ ਵੀ ਜਿਹਨਾਂ ਤੇਲੀਆਂ ਕੋਲ ਤੇ 1.25 ਮਣ ਤੇਲ ਹੁੰਦਾ ਤਾ, ਤਾਂ ਹੁਣ ਫਿਰ ਹੋਰ ਕਿੰਨਾ ਬੜਾ ਪਿੰਡ ਹੋਊਗਾ ਇਹ, ਜਾਂ ਕਿੱਡਾ ਬੜਾ ਸ਼ਹਿਰ ਹੋਊਗਾ।
ਉਹ ਪਲੀ ਜਿਹੜੀ ਹੈ, ਉਹਦਾ ਪੈਮਾਨਾ ਹੁੰਦਾ ਸੀਗਾ।
50 ਗ੍ਰਾਮ ਦੀ ਹੁੰਦੀ ਸਾਰੀ।
ਤੇਲੀਆਂ ਕੋਲ ਜਿਹੜੀ ਪਲੀ ਹੁੰਦੀ ਹੈ।
ਹਾਂ ਜੀ।
ਅੱਛਾ, ਉਹ 1.25 ਮਣ ਹੋ ਜਾਂਦੀ ਸੀ?
ਸਵਾ ਮਣ।
ਮੰਗਤੇ ਕੋਲ?
1.25 ਮਣ।
ਮੰਗਦੇ ਮੰਗਦੇ।
ਹਾਂ ਜੀ।
ਇਹਦਾ ਮਤਲਬ ਤਗੜਾ ਕਸਬਾ ਸੀ ਇਹ।
ਬਹੁਤ ਤਗੜਾ ਸੀ।
ਹੈਂ?
ਧਮਾਣ ਸ਼ਹਿਰ ਕਹਿੰਦੇ ਧਮਾਣ ਸ਼ਹਿਰ।
ਧਮਾਣ ਸ਼ਹਿਰ ਕਹਿੰਦੇ ਸੀ, ਹੈਂ? ਬੜੀ ਆਬਾਦੀ ਹੋਣੀ ਇਹਦਾ ਮਤਲਬ।
ਮਸ਼ਹੂਰ ਸੀ, ਬਹੁਤ ਬੜੀ ਗੱਲ।
ਤੁਹਾਡੇ ਬਜ਼ੁਰਗਾਂ ਨੇ ਦੱਸਿਆ ਤੁਹਾਨੂੰ ਇਹ?
ਹਾਂ, ਬਜ਼ੁਰਗਾਂ ਨੇ ਦੱਸਿਆ।
ਅੱਛਾ, ਤੁਹਾਡਾ ਜੇਕਰ ਅਸੀਂ ਬਚਪਨ 'ਚ ਚਲੇ ਜਾਈਏ, ਪਿੱਛੇ ਨੂੰ ਝਾਤ ਮਾਰੀਏ ਜ਼ਿੰਦਗੀ ਦੇ ਵਿੱਚ, ਕਿੱਥੇ ਤੱਕ ਦੀਆਂ ਗੱਲਾਂ ਯਾਦ ਆਉਂਦੀਆਂ?
ਹਾਂਜੀ।
ਮਾਂ ਦਾ ਨਾਂ ਕੀ ਸੀ ਤੁਹਾਡੀ?
ਸਰਬਤੀ।
ਹੈਂ?
ਸਰਬਤੀ।
ਸਰਵਤੀ? ਸਰਵਤੀ।
ਹਾਂਜੀ।
ਅੱਛਾ, ਸਰਵਤੀ ਜੀ ਦਾ ਚਿਹਰਾ ਅੱਖਾਂ ਮੂਹਰੇ ਆ ਗਿਆ?
ਚਿਹਰਾ ਤਾਂ ਜਦ ਚੇਤਾ ਕਰ ਲਿਆ ਫਿਰ ਆਏ ਜਾਂਦੇ ਆ, ਬਾਪ ਦਾ ਵੀ, ਮਾਂ ਦਾ ਵੀ।
ਆਏ ਹਾਏ ਹਾਏ।
ਆਏ ਜਾਂਦੇ ਨੇ।
ਆਏ ਜਾਂਦੇ ਆ ਨਾ। ਮਾਂ ਬਾਪ ਦੇਖੋ ਕਿੱਥੇ ਭੁੱਲਦੇ ਆ।
ਅਤੇ ਹਾਂਜੀ, ਜਾਂ ਮਿੱਤਰ ਕੋਈ ਦੋਸਤ ਹੈ, ਉਹਦਾ ਚੇਤਾ ਕਰ ਲਓ, ਉਹਦੀ ਵੀ ਜਿਹੜੀ ਸ਼ਕਲ ਸੂਰਤ ਹੈ ਸਾਹਮਣੇ ਆ ਜਾਂਦੇ ਆ।
ਅੱਛਾ, ਮਾਤਾ ਤੁਹਾਡੀ ਰੋਟੀ ਕਾਹਦੇ ਪਰ ਪਕਾਉਂਦੀ ਸੀ? ਕੱਚੇ ਚੁੱਲ੍ਹੇ ਪਰ ਪਕਾਉਂਦੀ ਸੀ, ਕਿੱਥੇ ਪਕਾਉਂਦੀ ਸੀ?
ਕੱਚੇ ਚੁੱਲ੍ਹਿਆਂ।
ਤੁਸੀਂ ਕੋਲ ਬੈਠ ਕੇ ਖਾਂਦੇ ਸੀ?
ਹਾਂ।
ਯਾਦ ਆ ਉਹ ਟਾਈਮ?
ਕੋਲ ਬਿਠਾ ਕੇ ਉਹਨੇ ਰੋਟੀ ਦੇਣੀ ਮੱਖਣ ਨਾਲ।
ਅੱਛਾ।
ਮੱਖਣ ਨਾਲ ਰੋਟੀ ਦੇਣੀ, ਜਾਂ ਘੇ ਘੂ ਹੁੰਦੇ ਵਾਹਵਾ, ਡੈਰੀ ਡੂਰੀ ਨਹੀਂ ਹੁੰਦੀਆਂ।
ਅੱਛਾ।
ਅਤੇ ਆਪਣੇ ਆਪਣੀ ਮੱਝ ਰੱਖੀ ਹੋਣੀ ਹੈ, ਘੇ ਘੂ ਦੁੱਧ ਵਧੀਆ ਹੁੰਦੇ ਸੀ। ਫਿਰ ਅਸੀਂ ਸ਼ਾਮ ਨੂੰ ਵੀ ਆ ਕੇ ਕਹਿਣਾ, ਮਾਂ ਜੀ ਭੁੱਖ ਲੱਗੀ ਵੀ ਹੈ।
ਅੱਛਾ।
ਕੋਈ ਨਾ ਪੁੱਤ, ਰੋਟੀ ਮਿਲਦੀ। ਫਿਰ ਉਹਨੇ ਦੁੱਧ ਗਰਮ ਕਰਨਾ, ਪਹਿਲਾਂ ਦੁੱਧ ਪੀਓ, ਦੁੱਧ ਪਿਲਾਉਣਾ। ਨਹੀਂ, ਅਸੀਂ ਦੁੱਧ ਪੀਣਾ ਹੈ, ਰੋਟੀ ਖਾਣੀ। ਪਹਿਲਾਂ ਦੁੱਧ ਪੀਓ, ਫਿਰ ਰੋਟੀ ਤਾਂ ਮਿਲੂਗੀ। ਫਿਰ ਜਿਹੜੀ ਇੱਕ ਅੱਧੀ ਰੋਟੀ ਖਾਣੀ ਉਹ ਖਾਣੀ।
ਅੱਛਾ, ਦੁੱਧ ਪਿਲਾਣਾ ਮਾਂ ਨੇ, ਰੋਟੀ ਖਿਲਾਣੀ।
ਹਾਂਜੀ। ਸਵੇਰ ਨੂੰ ਮੱਖਣ ਮੁੱਖਣ ਨਾਲ ਚੰਗੀ ਤਰ੍ਹਾਂ ਰੋਟੀ ਖਾਣੀ। ਬਹੁਤ ਵਧੀਆ।
ਇਹ ਜਿਹੜੀ ਗੱਲ ਤੁਸੀਂ ਯਾਦ ਕਰੀ ਹੈ, ਇਹ ਉਸ ਸਮੇਂ ਤੁਹਾਡੀ ਉਮਰ ਕਿੰਨੀ ਸੀ ਜਿਹੜੀ ਗੱਲ ਯਾਦ ਆਈ ਤੁਹਾਨੂੰ?
ਹਾਂਜੀ। ਤਕਰੀਬਨ ਨਿਆਣੀ ਅਵਸਥਾ ਦੀ ਗੱਲ ਉਹ ਠੀਕ ਹੈ।
ਮੈਨੂੰ ਆਪਣੀ ਮਾਂ ਜਿੱਦਾਂ ਮੈਂ ਚੇਤੇ ਕਰਦਾ ਨਾ, ਮਾਂ ਮੇਰੀ ਵੀ ਚੁੱਲ੍ਹੇ 'ਤੇ ਰੋਟੀਆਂ ਪਕਾਉਂਦੀ ਸੀ ਕੱਚੇ 'ਤੇ, ਮਿੱਟੀ ਦੇ ਚੁੱਲ੍ਹੇ 'ਤੇ।
ਹਾਂਜੀ। ਹਾਂਜੀ। ਹਾਂਜੀ।
ਤਾਂ ਮੈਨੂੰ ਯਾਦ ਆ ਵੀ ਮੈਂ ਉਹ ਛੋਟਾ ਜਿਹਾ ਹੁੰਦਾ, ਹੁਣ ਮੇਰੀ ਉਮਰ ਹੋ ਗਈ 50 ਸਾਲ ਦੀ, ਅਤੇ ਜਦੋਂ ਮੈਂ 6-7 ਸਾਲ ਦਾ ਸੀ, ਮੈਨੂੰ ਉੱਥੇ ਤੱਕ ਝਾਤੀ ਪੈ ਜਾਂਦੀ ਹੈ ਜ਼ਿੰਦਗੀ 'ਚ ਪਿੱਛੇ।
ਹਾਂਜੀ। ਹਾਂਜੀ, ਹਾਂਜੀ।
ਤੁਹਾਡੀ ਵੀ ਪੈ ਜਾਂਦੀ ਹੈ?
ਸਾਡੀ ਇੱਦਾਂ ਹੀ ਵੀ ਅਸੀਂ ਖੇਲਦੇ ਮਾਲਦੇ ਹੁੰਦੇ ਤੇ ਕੱਚੇ ਬੰਦੇ ਹੁੰਦੇ ਤੇ।
ਉਹ ਵਿਹੜਾ ਕਿੱਦਾਂ ਦਾ ਹੁੰਦਾ ਤਾ ਤੁਹਾਡਾ?
ਵਿਹੜਾ ਸਾਡਾ ਤਕਰੀਬਨ ਠੀਕ ਦਾ, ਬਾਕੀ ਆਹ ਜਿਹੜਾ ਚੁਬਾਰਾ ਹੈ, ਇੱਥੇ ਵਿਹੜਾ ਖੁੱਲ੍ਹਾ ਖੁੱਲ੍ਹਾ ਪਰੇ ਤੱਕ।
ਹਾਂ। ਅਤੇ ਛੱਤ ਜਿਹੜੀ ਹੈ ਉਹ ਬਾਲਿਆਂ ਵਾਲੀ ਸੀ?
ਇੱਥੇ ਬਾਲਿਆਂ ਕੜੀਆਂ ਵਾਲੀ।
ਆਏ ਹਾਏ, ਕੜੀਆਂ ਵਾਲੀ ਛੱਤ, ਸ਼ਤੀਰੀਆਂ।
ਸਤੀਰੀਆਂ ਕੜੀਆਂ ਵਾਲੀ। ਹਾਂਜੀ, ਬਾਲੇ ਹੁਣੇ ਪਾਏ, ਥੋੜ੍ਹੇ ਚਿਰ ਪਾਇਆ, ਫਿਰ ਉਹ ਵੀ ਮੈਂ ਪਾਏ ਆਪਣੇ।
ਅੱਛਾ, ਥੱਲੇ ਫਰਸ਼ ਕੱਚਾ ਸੀਗਾ?
ਛੋਟੇ ਅੰਦਰੋਂ ਲਿਪ ਲਿਪ ਲਿਆ ਕਰਦੇ ਤੇ।
ਅੱਛਾ।
ਅੰਦਰੋਂ ਜਿੱਦਾਂ ਹੈ ਇੱਦਾਂ ਲਿਪ ਲਿਆ ਕਰਦੇ।
ਕੋਠਾ ਕੱਚਾ ਸੀਗਾ?
ਹਾਂਜੀ।
ਕੋਠਾ ਕੱਚਾ ਸੀ, ਛੱਤ ਕੱਚੀ ਸੀ?
ਛੱਤ ਕੱਚੀ ਸੀ। ਕੱਚੀ ਸੀ।
ਉਹਦੇ ਪਰ ਘਾਹ ਵੀ ਉੱਗ ਜਾਂਦਾ ਤਾ?
ਘਾਹ ਵੀ ਉੱਗਦਾ ਤਾ।
ਉਹ ਵੱਢ ਦਿੱਤੇ ਉਹਨੂੰ, ਸਾਫ਼ ਕਰ ਦਿੱਤੇ।
ਸਾਫ਼ ਕਰਨਾ ਫਿਰ ਬਰਸਾਤ ਨੂੰ, ਜਿਸੇ ਗਰਮੀਆਂ ਪੈ ਜਾਣੀਆਂ, ਮੁੱਕ ਜਾਣੀਆਂ, ਫਿਰ ਹਾੜ੍ਹ ਮਹੀਨੇ ਆ ਜਾਣੇ, ਮੀਂਹ ਪੈਣ ਲੱਗ ਪੈਣੇ, ਫਿਰ ਘਾਹ ਉੱਗ ਜਾਣੇ, ਫਿਰ ਬੁੜਿਆਂ ਨੇ ਵਿੱਚ ਥਾਪੜੀਆਂ ਲੈ ਕੇ ਮੋਗਰੀਆਂ ਲੈ ਕੁੱਟਣੇ।
ਹਾਂ। ਹਾਂ, ਉਹ ਮੈਨੂੰ ਮੋਗਰੀ ਵਾਲਾ ਸੀਨ ਯਾਦ ਆ ਗਿਆ।
ਅਤੇ ਮੋਗਰੀਆਂ ਥਾਪੜੀਆਂ ਲੈ ਕੇ ਕੁੱਟਣੇ ਅਤੇ ਘਾਹ ਪੱਟਣਾ।
ਸਾਈਡਾਂ ਤੋਂ ਉਹਨੂੰ ਉੱਚੀ ਕਰ ਦਿੰਦੇ ਤੇ ਨਾ?
ਹਾਂਜੀ, ਸਾਈਡਾਂ 'ਤੇ ਫਿਰ ਮਿੱਟੀ ਪਾਉਣੀ ਆ।
ਉੱਚੀ ਕਰ ਦਿੰਦੇ ਵੀ ਥੱਲੇ ਨੂੰ ਪਾਣੀ ਹੜ ਜਾਵੇ।
ਹਾਂ ਹਾਂ ਹਾਂ।
ਤੇ ਗੱਭੇ ਨੂੰ ਜਿੱਦਾਂ ਉਤਾਰ ਜਿਹਾ ਉਹ ਇੱਦਾਂ ਨੀ ਨਿਵਾਣ ਜਿਹਾ ਰੱਖ ਰਹੇ, ਪਤਨ ਵਾਲਿਆਂ ਕੋਲ ਪਜਾਣਾ।
ਪਤਨਾਲੇ ਕੋਲ ਤੱਕ, ਹਨਾ?
ਪਤਨ ਵਾਲੇ ਕੋਲ ਪਾਣੀ ਸਾਰੇ ਜੇ ਬਾਹਰ ਜਾਵੇ। ਫੇਰ ਵੀ ਜਿੱਦਾਂ ਜੇ ਜ਼ਿਆਦਾ ਭਾਰਾ ਮੀਂਹ ਪੈ ਫਿਰ
ਚੋਂਦੇ ਵੀ ਤੇ ਫਿਰ ਥੱਲੇ ਭਾਂਡਾ ਰੱਖ ਦੇਣਾ ਕੋਈ ਨਾ ਕੋਈ।
ਚੋਣ ਲੱਗ ਪੈਂਦੇ। ਭਾਂਡੇ ਰੱਖਣੇ ਜਾਂ ਫਿਰ ਐਂ ਵਿੱਚ ਉਹੀ ਜ਼ਿਆਦਾ ਫਿਰ ਕਰਨਾ, ਮੀਂਹ ਹਟੇ ਬਾਅਦ ਦੇ ਪ੍ਰਬੰਧ ਕਰਨੇ।
ਤਸਲਾ ਰੱਖ ਦੇਣਾ, ਤਸਲਾ ਰੱਖ ਦੇਣਾ, ਕੁਛ ਰੱਖ ਦੇਣਾ ਜਿੱਥੇ ਚੋਆ ਗਿਰਦਾ।
ਹਾਂ, ਜਾਂ ਤਾਂ ਹਾਂ ਜੀ, ਹੁਣ ਤਾਂ ਮੀਂਹ ਵੀ ਹੈ ਨਹੀਂ ਇੰਨੇ ਜਾਂ ਤਾਂ ਮੀਂਹ ਹੁੰਦੇ ਤੇ ਬਹੁਤ, ਹਫ਼ਤੇ ਹਫ਼ਤੇ, 9-9, 10-10 ਦਿਨ ਦੇ ਮੀਂਹ ਹੁੰਦੇ ਸੀ, ਬਹੁਤ ਬੜੇ ਮੀਂਹ ਹੁੰਦੇ ਸੀ।
ਜਦ ਮੀਂਹ ਹੁਣ ਨਹੀਂ ਪੈਂਦਾ ਉੱਦਾਂ ਦਾ ਮੀਂਹ, ਹੈ ਨਾ? ਪਤਾ ਨਹੀਂ ਕਿਆ ਹੋ ਗਿਆ, ਇਹ ਕਿਆ ਹੋ ਗਿਆ।
ਹੁਣ ਉੱਦਾਂ ਮੀਂਹ ਪੈਂਦੇ ਨਹੀਂ। 88 ਦੇ ਬਾਅਦ ਮੀਂਹ ਬੰਦ ਹੋ ਗਿਆ।
ਉਹ ਜਿਹੜਾ ਹੜ੍ਹ ਆਇਆ ਤਾ
ਹਾਂ ਜੀ, 88 ਆਦਾ ਉਹ, 88 ਬਾਅਦ, ਉਹਦੇ ਬਾਅਦ ਮੀਂਹ ਮੀਂਹ ਕਮੀ ਹੋ ਗਈ।
ਉਸ ਤੋਂ ਬਾਅਦ ਹੁਣ ਜੇ ਥੋੜ੍ਹਾ ਜਿਹਾ ਵੀ ਪੈ ਜਾਵੇ ਤਾਂ ਹੜ੍ਹ ਵਰਗਾ ਮਾਹੌਲ ਬਣ ਜਾਂਦਾ। ਹੁਣ ਕਿਤੇ ਪਾਸੇ ਜਾਣ ਨੂੰ ਨਹੀਂ ਨਾ, ਕੱਚਾ ਨਹੀਂ ਰਿਹਾ।
ਮਾਹੌਲ ਹੁਣ ਸਮੇਂ ਅਨੁਸਾਰ ਹੈ, ਸਮੇਂ ਅਨੁਸਾਰ ਹੈ, ਜਾਣੋ ਐਂ ਵੀ ਜਿੱਦਾਂ ਦੁਨੀਆ ਉੱਦਾਂ ਦੇ ਸਮਝ ਪਰਮਾਤਮਾ ਹੋ ਗਿਆ। ਇੱਦਾਂ ਹੀ ਗਾਹਾਂ ਦੇ ਗਾਹਾਂ ਜਿਹੜੀ ਆ ਮੀਂਹ ਕਣੀ ਹੈ, ਮੌਸਮ ਹੈ, ਉਹੀ ਉਹਦੇ ਮੁਤਾਬਕ ਚੱਲਦੀ ਹੈ।
ਜਿੱਦਾਂ ਦੇ ਲੋਕ ਉੱਦਾਂ ਦੇ ਰੱਬ ਹੋ ਗਿਆ।
ਉੱਦਾਂ ਰੱਬ ਹੋ ਗਿਆ।
ਲਓ ਜੀ, ਆਹ ਗੱਲ ਤੁਸੀਂ ਜਿਹੜੀ ਕਰੀ ਨਾ ਜੀ, ਇਹ ਵਾਕਈ ਹੀ ਇਹੀ ਗੱਲ ਹੋਈ ਹੈ।
ਹਾਂ ਜੀ,
ਪਹਿਲਾਂ ਲੋਕੀ ਸੀ ਚੰਗੇ, ਰੱਬ ਸੀ ਮਿਹਰਬਾਨ।
ਰੱਬ ਮਿਹਰਬਾਨ ਤਾਂ।
ਹੁਣ ਪਿਆਰ ਮੁਹੱਬਤ ਦਿਲਾਂ 'ਚ
ਹੁਣ ਪਿਆਰ ਮੁਹੱਬਤ ਤਾਂ ਭਾਈਆਂ ਭਾਈਆਂ ਦੇ ਨਹੀਂ ਰਿਹਾ। ਜਾਂ ਤਾਂ ਜੇ ਛੇ ਸੱਤ ਭਰਾ ਹੈ ਤਾਂ ਛੇਆਂ ਸੱਤਾਂ ਨੇ ਜ਼ਿੰਦਗੀ ਛੇ।
ਨਹੀਂ ਹੈਗਾ ਵੀ ਹੈ। ਰਾਮ ਸਰੂਪ ਜੀ, ਜਿੱਥੇ ਹੈਗਾ ਉੱਥੇ ਹੈਗਾ ਵੀ ਬਹੁਤ ਹੈਗਾ।
ਹਾਂਜੀ। ਬਿਰਲਾ।
ਨਹੀਂ, ਬਿਰਲਾ ਦਿਖਦਾ ਮੈਂ ਕਹਿੰਦਾ।
ਬਿਰਲਾ ਹੁਣ ਜਿਸ ਤਰ੍ਹਾਂ ਛੇ ਸੱਤ ਭਾਈ ਇਕੱਠੇ ਹੋਣ, ਜਿਸ ਤਰ੍ਹਾਂ ਛੇ ਸੱਤ ਭਾਈ ਇਕੱਠੇ ਹੋਣ।
ਅਸੀਂ ਵੀਡੀਓ ਬਣਾਉਂਦੇ ਹਾਂ, ਪਿੰਡਾਂ 'ਚ ਜਾਂਦੇ ਹਾਂ। ਪਹਿਲਾਂ ਮੈਂ ਵੀ ਸੋਚਦਾ ਹੁੰਦਾ ਤਾਂ ਵੀ ਪਿਆਰ ਮੁਹੱਬਤ ਉੱਡ ਗਿਆ, ਘਟ ਗਿਆ, ਖਤਮ ਹੋ ਗਿਆ, ਪਰ ਖਤਮ ਨਹੀਂ ਹੋਇਆ।
ਹਾਂਜੀ, ਬਹੁਤ।
ਹੁਣ ਦੇਖੋ, ਜੇ ਆਪਾਂ ਉਰੇ ਦੀ ਉਹ ਗੱਲ ਕਰੀਏ, ਤੁਸੀਂ ਆਪਣੇ ਭਾਈ ਦੀ ਦੁਕਾਨ ਪਰ ਆਏ,
ਹਾਂਜੀ ਹਾਂਜੀ।
ਬੰਸੀ ਤੁਹਾਡਾ ਭਰਾ,
ਭਰਾ ਹੈ ਮੇਰੇ ਤੋਂ ਛੋਟਾ।
ਮੇਰੇ ਨਾਲ ਮੇਰਾ ਭਰਾ ਤੁਰਿਆ ਹੋਇਆ, ਪਤਾ ਤੁਹਾਨੂੰ? ਉਹ ਜਿਹੜਾ ਨਾਲ ਪਾਇਆ ਭਾਈ, ਅਸੀਂ ਦੋਵੇਂ ਭਾਈ ਚੈਨਲ ਚਲਾਉਂਦੇ ਹਾਂ, ਇੱਕੋ ਬੇਲ ਦੇ ਕੱਦੂ ਹਾਂ ਅਸੀਂ, ਸਕੇ ਹਾਂ।
ਦੱਸਿਆ ਦੱਸਿਆ। ਹਾਂਜੀ, ਠੀਕ ਹੈ।
ਠੀਕ ਹੈ ਨਾ ਜੀ? ਤਾਂ ਹੈਗਾ ਵੀ ਹੈ। ਤੁਸੀਂ ਜਦੋਂ ਆਏ ਨਾ, ਬੰਸੀ ਜਿਹਦੇ ਚਿਹਰੇ ਤੇ ਮੁਸਕਰਾਹਟ ਆ ਗਈ, ਚਿਹਰਾ ਖਿੜ ਗਿਆ, ਕਹਿੰਦੇ ਮੇਰਾ ਭਾਈ ਆ ਗਿਆ, ਕਹਿੰਦੇ।
ਹਾਂਜੀ, ਠੀਕ ਹੈ ਜੀ, ਠੀਕ ਹੈ।
ਉਹਨਾਂ ਨੇ ਐਂ ਕਿਹਾ, ਕਹਿੰਦੇ ਮੇਰਾ ਭਾਈ ਆ, ਮੇਰਾ ਭਾਈ ਆ ਗਿਆ, ਇੱਕਦਮ ਜਗ੍ਹਾ ਬਣਾਈ ਉਹਨਾਂ ਨੇ।
ਹਾਂ ਹਾਂ, ਹੁਣ ਇੱਦਾਂ ਜਿਹੜੇ ਸਾਡੇ ਸਮਝ ਲਓ ਵੀ ਬਰਾਬਰ ਦੇ ਬੰਦੇ ਆ, ਉਹਨੇ ਫੇਰ ਵੀ ਪਿਆਰ ਹੈਗਾ।
ਹੈਗਾ। ਔਰ ਜਿਹੜੇ ਦੇਖਣ ਵਾਲੇ ਸਾਡੇ ਚੈਨਲ ਨੂੰ, ਮੈਂ ਤਾਂ ਹੈਰਾਨ ਹੈ ਵੀ ਸਾਡਾ ਭੁਲੇਖਾ ਨਿਕਲ ਗਿਆ।
ਹਾਂਜੀ, ਹਾਂ,
ਦੁਨੀਆ ਬਹੁਤੀ ਚੰਗੀ ਹੈ, ਮਾੜੀ ਘੱਟ ਹੈ।
ਬਹੁਤੀ ਮਾੜੀ ਹੋਈ,
ਹੈਗੀ ਹੈ ਮਾੜੀ, ਪਰ ਚੰਗਿਆਂ ਨਾਲ ਜ਼ਿਆਦਾ ਭਰੀ ਹੋਈ ਹੈ। ਇਹ ਮੇਰਾ ਯਕੀਨ ਬਣ ਗਿਆ ਹੁਣ।
ਚੰਗੇ ਜ਼ਿਆਦਾ ਹੈ, ਇਹ ਗੱਲ ਤਾਂ ਹੈਗੀ ਹੈ।
ਉਹ ਯਕੀਨ ਕਿੱਦਾਂ ਬਣ ਗਿਆ? ਜਦੋਂ ਲੋਕਾਂ ਨੂੰ ਮਿਲਦੇ ਹਾਂ ਅਸੀਂ, ਫਿਰ ਪਤਾ ਲੱਗਦਾ ਜਾ ਜਾ ਕੇ।
ਹਾਂਜੀ,
ਔਰ ਜਿਹੜੀ ਬੁਰਾਈ ਹੁੰਦੀ ਹੈ ਉਹ ਟੱਪਦੀ ਉਛਲਦੀ ਜ਼ਿਆਦਾ ਦਿਖਦੀ ਹੈ, ਹੁੰਦੀ ਘੱਟ ਹੈ, ਦਿਖਦੀ ਜ਼ਿਆਦਾ ਹੈ, ਕਿਉਂਕਿ ਚੰਗਿਆਈ ਛਾਲਾਂ ਨਹੀਂ ਨਾ ਮਾਰਦੀ।
ਇੱਦਾਂ ਹੈ, ਉੱਛੇ ਜ਼ਿਆਦਾ ਹੈ, ਹੁੰਦੀ ਘੱਟ ਹੈ, ਦਿਖਦੀ ਜ਼ਿਆਦਾ। ਹਾਂ, ਚੰਗਿਆਈ ਛਾਲਾਂ ਨਹੀਂ।
ਛਾਲਾਂ ਨਹੀਂ ਮਾਰਦੀ, ਸ਼ਾਂਤ ਬੈਠੀ ਹੈ, ਘਰਾਂ 'ਚ ਬੈਠੀ ਹੈ।
ਹਾਂ।
ਭਾਈ ਭਾਈ ਦਾ ਪਿਆਰ, ਬਥੇਰੇ ਕਮੈਂਟ ਕਰਨਗੇ ਇਹਦੇ ਥੱਲੇ।
ਬਹੁਤ।
ਟਿੱਪਣੀਆਂ ਕਰਨਗੇ, ਕਰਿਓ ਜੀ ਸਰੋਤੇ ਜ਼ਰੂਰ ਟਿੱਪਣੀਆਂ, ਭਾਈ ਭਾਈ ਦਾ ਪਿਆਰ ਹੈਗਾ। ਮੈਂ ਕਹਿੰਦਾ ਮੇਰਾ ਭਾਈ ਮੇਰਾ ਸਭ ਕੁਝ ਹੈ।
ਠੀਕ ਹੈ।
ਤੁਸੀਂ ਕਿਆ ਕਹਿੰਦੇ ਆ ਬੰਸੀ ਬਾਰੇ?
ਬਹੁਤ ਇਹ ਤਾਂ ਜਦ ਕੋਈ ਇੱਕ ਦੂਜੇ ਨੂੰ ਦੇਖ ਨਹੀਂ ਲੈਂਦੇ, ਜਦ ਤੱਕ ਸਾਨੂੰ ਸਬਰ ਨਹੀਂ ਆਉਂਦਾ।
ਹਾਏ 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 ਹਾਏ, ਜਦ ਤੱਕ ਇੱਕ ਦੂਜੇ ਨੂੰ ਦੇਖ ਨਹੀਂ ਲੈਂਦੇ ਸਬਰ ਨਹੀਂ, ਆਂਦਰਾਂ ਆਉਂਦੀਆਂ ਨੇ ਭਰਾ।
ਹੁਣ ਇੱਦਾਂ ਅਸੀਂ ਚਾਰ ਭਰਾ ਸੀ।
ਅੱਛਾ।
ਚੌਂ 'ਚ ਸਾਡੇ ਬੜੇ ਦੋ ਭਰਾ ਤੁਰਦੇ ਹੋ ਗਏ।
ਅੱਛਾ।
ਹੁਣ ਇਹ ਛੋਟੇ ਰਹਿ ਗਏ ਦੋ ਹੀ।
ਅੱਛਾ।
ਇਹ ਮੇਰੇ ਤੋਂ ਛੋਟਾ, ਮੈਂ ਇਹ ਤੋਂ ਵੱਡਾ।
ਠੀਕ ਹੈ।
ਜਾਣਾ ਹੁਣ ਆਇਆ ਵੀ ਜੇ ਦੋ ਰਹਿੰਦਿਆਂ ਰਹਿੰਦੇ ਵੀ ਇੰਨਾ ਕੁ ਪਿਆਰ ਨਾ ਰਿਹਾ ਤਾਂ ਫਿਰ ਕਿਆ ਫਾਇਦਾ?
ਨਹੀਂ ਨਹੀਂ, ਦੇਖੋ, ਇੱਕੋ ਮਾਂ ਦੇ ਢਿੱਡੋਂ ਜਾਏ, ਇੱਕੋ ਵਿਹੜੇ 'ਚ ਖੇਡੇ, ਇਕੱਠੇ ਸੌਂਦੇ ਰਹੇ, ਇੱਕ ਦੂਏ ਨਾਲ ਪਿਆਰ ਮੁਹੱਬਤ ਨਾਲ ਲੜਦੇ ਝਗੜਦੇ ਜੱਫੀਆਂ ਪਾਉਂਦੇ ਰਹੇ, ਬਚਪਨ ਕੱਢਿਆ।
ਹਾਂ। ਹਾਂ।
ਤੇ ਜ਼ਿੰਦਗੀ ਇੰਨੀ ਵੀ ਜ਼ਿਆਦਾ ਉਹ ਨਹੀਂ ਕਿ ਸਾਨੂੰ ਇੱਕ ਦੂਏ ਤੋਂ ਹੀ ਵੱਖਰਾ ਕਰ ਦੇਵੇ। ਕੀ ਲੈ ਜਾਣਾ ਇੱਥੇ ਤੋਂ?
ਤੇ ਹੁਣ ਵੀ ਇੱਦਾਂ ਵੀ ਕਾਰੋਬਾਰ ਕਰਨ ਸਾਨੂੰ ਇਕੱਠਾ ਹੀ ਕਰ ਲਓ।
ਇਕੱਠਾ ਹੀ ਹੈ।
ਇਕੱਠਾ ਹੀ ਹੈ।
ਹੈਂ?
ਇਹ ਨਾ ਉਹ ਹੈ।
ਭਾਈ ਭਾਈ ਦਾ ਕਿਆ ਹੈ ਯਾਰ? ਹੈਂ, ਕੁਛ ਨਹੀਂ, ਭਾਈ ਭਾਈ ਦਾ ਤਾਂ ਪਿਆਰ ਹੀ ਹੈ।
ਇਹ ਹੈ ਬਈ ਇਹ ਕਬੀਲਦਾਰ ਹੈ, ਬੱਚਿਆਂ ਵਾਲਾ ਹੈ, ਮੈਂ ਆਜ਼ਾਦ ਹਾਂ।
ਆਹ ਜਿਹੜੇ ਦੇਖਣੇ ਵਾਲੇ ਸਾਡੇ, ਇਹਨਾਂ ਵਿੱਚ ਵੀ ਬਹੁਤ ਸਾਰਿਆਂ ਨੇ ਦੇਖਿਓ ਕਮੈਂਟ ਕਰਨਾ ਹੈ।
ਹਾਂ।
ਆਪਣੇ ਭਰਾ ਦਾ ਨਾਂ ਲਿਖੋ ਜੀ, ਛੋਟੇ ਦਾ ਵੀ ਤੇ ਵੱਡੇ ਦਾ ਵੀ ਕਮੈਂਟਾਂ ਦੇ ਵਿੱਚ, ਔਰ ਭੈਣਾਂ ਦਾ ਵੀ ਨਾਂ ਲਿਖਿਓ ਆਪਣੀਆਂ ਦਾ।
ਹਾਂ।
ਹੈਂ ਜੀ? ਮਾਵਾਂ ਦਾ ਨਾਂ ਲਿਖਿਓ, ਆਪਣੇ ਪਿਤਾ ਜੀ ਦਾ ਨਾਂ ਲਿਖਿਓ।
ਹਾਂ।
ਪਿਆਰ, ਮੁਹੱਬਤ, ਪਰਿਵਾਰ, ਇਹ ਹੈ ਅਸਲੀ ਚੀਜ਼ਾਂ। ਔਰ ਬੱਚੇ ਵੀ ਤਾਂ ਹੀ ਸਿੱਖਣਗੇ।
ਤੇ ਬੱਚੇ ਸਿੱਖੂ ਤਾਂ।
ਆਹ ਦੇਖੋ, ਬਹੁਤ ਸਾਰਿਆਂ ਨੇ ਲਿਖਣੇ ਆਪਣੇ ਭਰਾਵਾਂ ਦੇ ਨਾਂ, ਭੈਣਾਂ ਦੇ ਨਾਂ।
ਬਈ ਜਿੱਦਾਂ ਨਾ ਹੁਣ ਹਵਾ ਚੱਲਦੀ ਹੈ, ਹਵਾ ਸਾਰੀ ਉੱਡ ਜਾਂਦੀ।
ਹਾਂ।
ਜਿੱਦਾਂ ਹਵਾ ਚੱਲਦੀ ਹੈ, ਐਦਾਂ ਹੀ ਲੋਕਾਂ ਦੀਆਂ ਜਿਹੜੀਆਂ ਆਦਤਾਂ ਉਹ ਬਦਲਦੀ ਜਾਂਦੀਆਂ।
ਹਾਂ, ਬਦਲੀ ਜਾਂਦੀਆਂ।
ਬਦਲੀ ਜਾਂਦੀ ਨਾ।
ਹਾਂ।
ਤੇ ਇਹ ਕਿਸੇ ਵੱਸ ਦੀ ਗੱਲ ਹੈ, ਕੁਦਰਤੀ ਗੱਲ ਹੈ।
ਪਰੰਤੂ ਜਿਹੜਾ ਹੈ ਉਹ ਦਿਲਾਂ 'ਚ ਪਿਆਰ ਜ਼ਰੂਰੀ ਹੈ।
ਹਾਂਜੀ।
ਹੈਂ?
ਦਿਲਾਂ ਪਿਆਰ।
ਹੋਰ ਤਾਂ ਕੁਛ ਨਹੀਂ ਜਾਣਾ ਇੱਥੇ ਤੇ।
ਹੋਰ ਇੱਥੇ ਕੁਛ ਨਹੀਂ ਜਾਣਾ।
ਹੈਂ?
ਜੇ ਪਿਆਰ ਹੈ ਤਾਂ ਫਿਰ ਉਹ ਡਿੱਗੇ ਪਏ ਨੂੰ ਦੁੱਖ ਸੁੱਖ ਸਾਰੇ ਵੰਡਾਉਂਦਾ।
ਜੇ ਤੁਸੀਂ ਕਰੋੜਾਂ ਪਤੀ ਹੋ ਗਏ, ਮੰਨ ਲਓ ਕਰੋੜਾਂ ਖਰਬਾਂ ਹੀ ਪਤੀ ਹੋ ਗਏ ਭਾਵੇਂ, ਹੈਂ, ਬੜੀਆਂ ਬੜੀਆਂ ਕੋਠੀਆਂ, ਇਮਾਰਤਾਂ, ਬਿਲਡਿੰਗਾਂ, ਬਹੁਤ ਕੁਛ ਹੋ ਗਿਆ ਤੁਹਾਡੇ ਕੋਲ।
ਹਾਂ, ਹਾਂ। ਕੋਈ ਸਾਡੇ ਮਿਲਦਾ ਗਿਲਦਾ ਹੈ ਨਹੀਂ ਤੇ ਰੁਪਈਏ ਨੂੰ ਕਿਆ ਕਰਾਂਗੇ?
ਉਹਨੂੰ ਕਮਾਉਂਦੇ ਕਮਾਉਂਦੇ ਸਾਡੀ ਜ਼ਿੰਦਗੀ ਲੰਘ ਜਾਂਦੀ ਹੈ।
ਲੰਘ ਜਾਂਦੀ ਹੈ।
ਬਹੁਤ ਸਾਰੀਆਂ ਚੀਜ਼ਾਂ ਅਸੀਂ ਮਿਸ ਕਰ ਜਾਂਦੇ ਹਾਂ।
ਹਾਂਜੀ।
ਫਿਰ ਉਹ ਸਮਾਂ ਆਉਂਦਾ ਇਹੋ ਜਿਹਾ ਜਿੱਥੇ ਦਿਖਣ ਲੱਗ ਜਾਂਦਾ ਵੀ ਹੁਣ ਤਾਂ ਨਿਵਾਣ ਪਰ ਆ ਗਿਆ ਕੰਮ, ਹੁਣ ਤਾਂ ਜਾਣਾ ਵੀ ਹੈ।
ਹਾਂ। ਬਸ।
ਫਿਰ ਬੰਦਾ ਕਹਿੰਦਾ ਯਾਰ ਮੈਂ ਫਿਰ ਨਹੀਂ ਹੱਥ ਆਉਣਾ ਕੁਛ ਵੀ।
ਫਿਰ ਹੱਥ ਨਹੀਂ ਆਉਣਾ ਕੋਈ।
ਫਿਰ ਨਹੀਂ ਆਉਣਾ। ਔਰ ਜਾਣਾ ਹੈ ਪਿਆਰ।
ਜਾਣਾ ਪਿਆਰ ਹੈ।
ਨਾਲ।
ਜੇ ਪਿਆਰ ਹੈ ਤਾਂ ਫਿਰ ਉਹ ਕਈ ਕਈ ਚਿਰ ਬਾਅਦ ਵੀ ਫਿਰ ਚੇਤਾ ਕਰਦਾ ਵੀ ਮੇਰਾ ਭਰਾ ਇੱਦਾਂ ਦਾ, ਮੇਰਾ ਚਾਚਾ ਇੱਦਾਂ ਦਾ, ਮੇਰਾ ਫਲਾਣਾ ਇੱਦਾਂ ਦਾ।
ਹਾਂ।
ਇਹ ਮਿੱਤਰ ਦੋਸਤ ਵੀ ਇੱਦਾਂ ਹੀ ਚੇਤਾ ਆ ਜਾਂਦੇ ਆ, ਆ ਜਾਂਦੇ ਨਾ।
ਬਿਲਕੁਲ ਆ ਜਾਂਦੇ।
ਤੇ ਮੈਂ 26 ਸਾਲ ਭੱਠੇ 'ਤੇ ਕੰਮ ਕੀਤਾ।
ਅੱਛਾ।
ਜਲਾਈ ਦਾ।
ਅੱਛਾ।
ਇੱਥੋਂ ਕੋਈ ਨਾ ਸੀ, ਗੜ੍ਹਸ਼ੰਕਰ ਕੋਲ ਪਰਵਾਲ ਪਿੰਡ ਹੈ, ਉੱਥੇ ਬੰਦੇ ਹੁੰਦੇ ਮੇਰੇ ਨਾਲ।
ਅੱਛਾ।
ਹੋਰ ਵੀ ਆਲੇ ਦੁਆਲੇ ਦੇ ਬੋਲ ਜਾਂਦੇ ਕਈ ਵਾਰੀ। ਪਰ ਅਸੀਂ ਭਰਾਵਾਂ ਤੇ ਵਾਧੂ ਪਿਆਰ ਨਾਲ ਕੰਮ ਕੀਤਾ। 26 ਸਾਲ ਉਹਨੇ ਮੈਨੂੰ ਨਾਲ ਤੇ ਨਹੀਂ ਛੱਡਿਆ।
ਅੱਛਾ।
ਉਹਨਾਂ ਬੰਦਿਆਂ ਨੇ। ਪਰ ਉਹਨਾਂ ਬੰਦਿਆਂ ਦਾ ਪਿਆਰ ਮੈਨੂੰ ਇੰਨਾ ਰਿੜਕਦਾ ਵੀ ਬਹੁਤ ਜ਼ਿਆਦਾ ਹੈ। ਜੇ ਮੈਂ ਇੱਥੋਂ ਕਿਤੇ ਚਲੇ ਗਿਆ ਨਾ ਮਹੀਨੇ 2 ਮਹੀਨੇ ਬਾਅਦ, ਕੰਮ ਹਟਣ ਦੇ ਬਾਅਦ ਵੀ, ਉਹਨਾਂ ਪਤਾ ਲੱਗ ਗਿਆ ਪਿੰਡ ਦਿਆਂ ਨੂੰ ਵੀ ਲੈ ਵੀ ਫਲਾਣਾ ਆਇਆ ਵਾ, ਤਾਂ ਉਹਦਾ ਜਿਹੜਾ ਮਕਾਨ ਸੀ, ਮਕਾਨ ਉਹ ਲੋਕਾਂ ਨਾਲ ਭਰ ਦਿੰਦਾ।
ਅੱਛਾ।
ਵੀ ਲੈ ਵੀ ਉਹ ਮੈਨੂੰ ਵੀ ਰਾਮ ਸਰੂਪ ਆਇਆ ਵਾ।
ਵੀ ਰਾਮ ਸਰੂਪ ਆਇਆ ਹੋਇਆ।
ਉਹ ਲੈ ਵੀ ਮੈਂ ਤਾਂ ਆਇਆ ਵੀ ਰਾਮ ਸਰੂਪ ਆਇਆ।
ਗੱਲ ਦਾ ਸਵਾਦ ਤਾਂ ਤਾਂ ਹੀ ਹੈ ਫਿਰ।
ਤੇ ਪਰ ਅਸੀਂ ਕਿਸੇ ਨਾਲ ਵਿਗਾੜਿਆ ਵੀ, ਕਿਸੇ ਨੂੰ ਮਾੜਾ ਨਹੀਂ ਕਿਹਾ, ਪਿਆਰ ਹੀ ਰੱਖਿਆ।
ਜੇ ਆਪ ਚੰਗੇ ਹੈ ਤਾਂ ਹੀ ਜੱਗ ਚੰਗਾ ਹੈ।
ਉਹਨਾਂ ਬੰਦਿਆਂ ਨਾਲ ਤਾਂ ਕਿਆ, ਜਿੱਥੇ ਜਿੱਥੇ ਆਪਾਂ ਰਹੇ, ਉਹਨਾਂ ਨਾਲ ਵੀ ਪਿਆਰ ਹੀ ਰੱਖਿਆ, ਉਹ ਵੀ ਚੇਤਾ ਕਰਦੇ ਹੋਣਗੇ। ਜੇ ਹੁਣ ਵੀ ਜਾਈਏ, ਸਮਝ ਲਾ ਵੀ 20 ਸਾਲ ਤਾਂ ਹੋ ਗਏ ਹੋਣੇ ਮੈਨੂੰ ਕੰਮ ਛੱਡੇ ਨੂੰ ਵੀ, ਪਰ ਜੇ ਹੁਣ ਵੀ ਜਾਈਏ ਤਾਂ ਜੱਫੀ ਪਾਉਂਗੇ ਹੁਣ।
ਆਏ ਹਾਏ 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 ਹਾਏ, ਆਹ ਹੈ ਗੱਲ।
ਇਹੀ ਗੱਲ ਹੈ।
ਵੀ ਜੱਫੀ ਪਾ ਕੇ ਮਿਲੂਗੇ।
ਹਾਂਜੀ, ਪਰ ਜਿਹੜੇ ਮੇਰੇ ਨਾਲ ਦੇ ਕੁਛ ਤਾਂ ਬੰਦੇ ਤੁਰਦੇ ਹੋ ਗਏ।
ਹਾਂ।
ਜਿਹੜਾ ਸਾਡਾ ਹੈੱਡ ਤਾ, ਉਹ ਵੀ ਤੁਰਦਾ ਹੋ ਗਿਆ।
ਅੱਛਾ।
ਗਾਹਾਂ ਮੁੰਡਿਆਂ ਦਾ ਹੈਗਾ ਹੈ, ਮੁੰਡੇ ਹੈਗੇ ਉਹਨਾਂ ਮੂਹਰੇ। ਉਹ ਮੁੰਡਿਆਂ ਹੁਣ ਇੱਕ ਦਿਨ ਫੋਨ ਆਇਆ ਤਾ ਤੇ ਕਹਿੰਦਾ ਕਿਤੇ ਆ ਤਾਂ ਜਾ ਯਾਰ, ਦਰਸ਼ਨ ਤਾਂ ਕਰਾ ਜਾ।
ਆਏ ਹਾਏ।
ਮੈਂ ਕਿਹਾ ਬੇਟੇ ਆਊਂਗਾ, ਆਊਂਗਾ ਜ਼ਰੂਰ।
ਅੱਛਾ ਬਾਪੂ ਜੀ, ਦਾਲਾਂ ਸਬਜ਼ੀਆਂ ਰੋਟੀ ਪਾਣੀ ਪੁਰਾਣੇ, ਉਹ ਉੱਦਾਂ ਦੇ ਸਵਾਦ ਹੁਣ ਹੈਗੇ ਕਿ ਕਿਆ ਹੋ ਗਿਆ ਹੁਣ?
ਹੁਣ ਇੱਦਾਂ ਜੀ ਗੱਲ ਵੀ ਅੱਗੇ ਤਾਂ ਜੇ ਇੱਕ ਲੂਣ ਮਿਰਚ ਪਾ ਕੇ ਵੀ ਨਾ, ਹਰੀਆਂ ਮਿਰਚਾਂ, ਲੂਣ, ਉੱਪਰ ਦੇਸੀ ਘੇ ਨਾਲ ਚੋਪੜ ਕੇ ਰੋਟੀ, ਦੇਸੀ ਘੇ ਹੁੰਦੇ ਤੇ, ਤੇ ਵੇਲਣੇ ਦੀਆਂ ਰੋਟੀਆਂ ਹੁੰਦੀਆਂ ਛੋਲਿਆਂ ਦੀਆਂ, ਛੋਲੇ ਤੇ ਕਣਕ।
ਆਏ ਹਾਏ।
ਇੰਨੀ ਸਵਾਦ ਲੱਗਦੀ ਸੀ, ਸਬਜ਼ੀ ਨਾਲੋਂ ਵੀ ਵੱਧ, ਸਬਜ਼ੀ ਨਾਲੋਂ ਵੱਧ।
ਮਤਲਬ ਵੱਡੇ ਤੇ ਵੱਡੇ ਫਾਈਵ ਸਟਾਰ ਹੋਟਲ ਤੇ ਵੀ ਜ਼ਿਆਦਾ ਸਵਾਦ।
ਹੋਟਲ ਨਾਲੋਂ ਜ਼ਿਆਦਾ ਸਵਾਦ ਹੁੰਦੀ। ਹੁਣ ਆਹ ਪਰੌਂਠੇ ਖਾਂਦੇ ਨਾ, ਪਰੌਂਠੇ ਦਾ ਕਿਆ ਸਵਾਦ ਹੈ, ਇਹਦਾ ਨੁਕਸਾਨ ਹੈ।
ਅੱਛਾ, ਉਹ ਬੇਲਣੇ ਦੀ ਰੋਟੀ ਜਿਹੜੀ ਹੈ, ਉਹ ਚਟਨੀ ਨਾਲ ਖਾ ਲੈਂਦੇ ਤੇ ਐਨ ਨਜ਼ਾਰਾ ਆ ਜਾਂਦਾ ਤਾ।
ਹਾਂਜੀ। ਨਜ਼ਾਰਾ ਆ ਜਾਂਦਾ।
ਨਾਲ ਲੱਸੀ।
ਜਿਹੜੇ ਆ ਹੁਣ ਪਰੌਂਠੇ ਖਾਂਦੇ ਆ ਆਲੂਆਂ ਦੇ, ਹੋਰ ਕਾਸੇ, ਉਹ ਆਹ ਹੈ, ਉਹ ਹੈ, ਤੇ ਉਹਨਾਂ ਦੇ ਇੰਨਾ ਸਵਾਦ ਨਹੀਂ ਆਉਂਦਾ, ਹਰ ਇਹ ਨੁਕਸਾਨਦੇਹ ਹੈ। ਉਹ ਇਹ ਹਜਮ ਨਹੀਂ ਹੁੰਦੇ, ਮੋਟਾਪਾ ਪਾਉਂਦੇ ਆ, ਸ਼ੂਗਰਾਂ ਵਧਾਉਂਦੇ ਆ।
ਹਜਮ ਨਹੀਂ ਹੁੰਦੇ ਇਹ ਅੰਦਰ ਜਾ ਕੇ। ਗੈਸ।
ਗੈਸ ਵਧਾਉਂਦੇ, ਸਵਾਹ 32 ਬਿਮਾਰੀਆਂ ਜਗਾਉਂਦੇ ਇਹ। ਪਰ ਮੈਂ ਇਹਨਾਂ ਨੂੰ ਖਾ ਕੇ ਖੁਸ਼ ਨਹੀਂ। ਉਹ ਜਦ ਇਹ ਵੇਲਣੇ ਦੀ ਰੋਟੀ ਅਸੀਂ ਖਾਧੀ, ਜਿਹੜੀ ਸਵਾਦ ਆਉਂਦੀ ਹੈ, ਉਹ ਹੁਣ ਵੀ ਯਾਦ ਚੇਤੇ ਆਉਂਦੀ ਵੀ ਕਿੰਨੀ ਸਵਾਦ ਉਹ ਰੋਟੀ ਹੁੰਦੀ ਸੀ, ਕਿੰਨੀ ਸਵਾਦ ਹੁਣ ਹੈ।
ਅੱਛਾ, ਸਾਗ ਬਣਦਾ ਸੀ, ਮਾਤਾ ਸਾਗ ਬਣਾਉਂਦੀ ਸੀ?
ਸਾਗ ਵੀ ਬਹੁਤ ਵਧੀਆ ਬਣਦਾ ਤਾ। ਸਾਗ ਬਣਾਉਣਾ, ਚੱਲ ਤੁੜਕੇ ਤੜਕੇ ਨਾਲ ਤੇ ਲੱਗ ਹੁੰਦੇ, ਜਿੱਦਾਂ ਤੁੜਕਾ ਹਰ ਹਰ ਚੀਜ਼ ਨੂੰ ਲਾਉਂਦੇ ਨਾ, ਇਹ ਤੁੜਕੇ ਨਾਲ ਤੇ ਲਾਇਆ ਕਰਨਾ।
ਹਾਂ। ਅੱਛਾ।
ਜਾਂ ਤਾਂ ਇਹ ਤਾਂ ਵੀ ਸਾਗ ਬਣਾਉਣਾ, ਜੋ ਜਿਹੜਾ ਪਾਉਣਾ ਜਦੇ ਉਹ ਵਿੱਚੇ ਪਾਉਣਾ ਉਹਦਾ, ਜਿੱਦਾਂ ਵੀ ਲੂਣ ਮਿਰਚ ਮਸਾਲਾ ਵਗੈਰਾ ਜੋ ਵੀ ਪਾਉਣਾ ਜਦੇ ਪਾ ਦੇਣਾ।
ਆਦਾ ਅਦਰਕ ਜੋ ਪਾਉਣਾ ਵਿੱਚੇ ਪਾ ਦੇਣਾ।
ਹਾਂ, ਐਂ ਨਾ ਸਭ ਗੱਠੇ ਗੁੱਠੇ ਪਾ ਕੇ ਤੁੜਕਾ ਲਾਉਣਾ, ਆਹ ਕਰਨਾ, ਉਹ ਕਰਨਾ।
ਵੱਖਰਾ ਤੜਕਾ ਨਹੀਂ ਸੀ ਲੱਗਦਾ, ਜੋ ਪੈ ਗਿਆ ਇੱਕੋ ਵਾਰੀ ਵਿੱਚ ਪੈ ਗਿਆ ਬਸ।
ਨਾ, ਇੱਕੇ ਪਾ ਲੈਣਾ।
ਉਹ ਫਿਰ ਬਣਦਾ ਤਾਂ ਹਾਰੇ ਤੇ।
ਹੈਂ?
ਹਾਰੇ ਵੀ ਹੁੰਦੇ ਤੇ ਜਿਹੜੇ ਮਿੱਟੀ 'ਚ, ਮਿੱਟੀ ਦੇ ਬਣਦੇ ਤੇ ਹਾਰੇ,
ਹਾਂ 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 ਹਾਂ, ਹਾਂ, ਬਸ ਬਸ, ਉਹ ਨਹੀਂ ਲੱਕੜੀਆਂ ਬਣਾਉਂਦੇ ਤੇ ਸਾਡੇ ਲੱਕੜ ਬਹੁਤ ਸੀ।
ਜਿਹਦੇ ਪਾਥੀਆਂ ਲਾ ਕੇ। ਹਾਂ, ਲੱਕੜੀ ਦਾ। ਅੱਛਾ।
ਤਾਂ ਲੱਕੜੀਆਂ ਬਣਾਇਆ ਕਰਦੇ ਤੇ, ਫਿਰ ਉਹ ਜਦ ਸਾਗ ਖਾਣਾ ਤਾਂ ਫਿਰ ਅਸੀਂ ਮੱਖਣ ਪਾ ਕੇ ਦੇਣਾ ਮਾਤਾ ਸਾਡੀ ਨੇ ਮੱਖਣ ਪਾ ਕੇ।
ਮਾਤਾ ਨੇ। ਬੰਸੀ ਵੀ ਨਾਲ ਬੈਠਦਾ ਤਾ।
ਇਕੱਠੇ ਬਹਿੰਦੇ ਚਾਰ ਭਰਾ ਦੇ, ਚਾਰੇ ਇਕੱਠੇ ਬਹਿੰਦੇ।
ਆਏ ਹਾਏ ਹਾਏ ਹਾਏ, ਦੇਖਿਆ, ਚਾਰ ਭਰਾ ਇਕੱਠੇ ਬਹਿੰਦੇ ਤੇ ਮਾਤਾ ਪਕਾਉਂਦੀ ਸੀ, ਮੱਖਣ ਦੇ ਕੇ ਦਿੰਦੀ ਸੀ ਰੋਟੀ।
ਚਾਰ ਭਰਾ ਦੇ ਇਕੱਠੇ ਬਹਿੰਦੇ। ਹਾਂ,
ਦੇਖਿਆ, ਅੱਜ ਮੈਂ ਤੁਹਾਨੂੰ ਯਾਦ ਕਰਾਤਾ ਟਾਈਮ, ਚੰਗੀ ਗੱਲ ਕਰੀ
ਹੁਣ ਤਾਂ ਹੁਣ ਤਾਂ ਤੁੜਕਾ ਹੀ ਤੁੜਕੇ ਵਾਲੀ ਵਧੀਆ ਤੇ ਵਧੀਆ ਸਬਜ਼ੀ ਤੁੜਕੇ ਵਾਲੀ ਲਾ ਦੇਵੇ, ਉਹ ਸਵਾਦ ਨਹੀਂ ਜਿੰਨੀ ਉਹ ਸਵਾਦ ਹੈ।
ਹੈ। ਰਾਮ ਸਰੂਪ ਜੀ, ਮੈਂ ਤੁਹਾਨੂੰ ਉਹ ਦ੍ਰਿਸ਼ ਯਾਦ ਕਰਾਤਾ, ਚਾਰ ਭਰਾ ਇਕੱਠੇ ਬਹਿੰਦੇ ਤੇ ਮਾਤਾ ਸਾਗ ਪਕਾਉਂਦੀ ਤੀ, ਮੱਖਣ ਪਾ ਕੇ ਦਿੰਦੀ ਤੀ।
ਹਾਂਜੀ ਹਾਂਜੀ। ਨਹੀਂ, ਜਦ ਤਾਂ ਹੋਰ ਤੀ ਵੀ ਜਦ ਜ਼ਿਆਦਾ ਜਿਹੜੇ ਸਾਗ ਹੁੰਦੇ ਤੇ ਸਾਗ ਦੀਆਂ ਐਟਮਾਂ ਕਈ ਹੁੰਦੀਆਂ ਤੀਆਂ।
ਛੋਲੇ, ਬਾਥੂ,
ਛੋਲੇ, ਬਾਥੂ, ਪਿਆਜੀ।
ਪਿਆਜੀ ਕਿਆ ਹੁੰਦਾ ਤਾ?
ਪਿਆਜੀ ਹੁੰਦੀ ਸੀ ਇੱਕ, ਉਹ ਬੂਟੀ ਹੁੰਦੀ ਖੇਤਾਂ ਵਿੱਚ, ਮਤਲਬ ਸਿੱਧੀਆਂ ਕੁੰਬੜਾਂ ਹੁੰਦੀਆਂ ਜਿੱਦਾਂ
ਅੱਛਾ।
ਛੋਲੇ, ਛੋਲੇ,
ਪਿਆਜ਼ ਹੁੰਦੇ ਆ, ਜਿੱਦਾਂ ਪਿਆਜ਼ ਹੁੰਦੇ ਨਾ, ਪਿਆਜ਼ਾਂ ਵਾਂਗੂ ਹੁੰਦੀ ਬੂਟੀ ਉਹ, ਹੁਣ ਤਾਂ ਰਹੀ
ਹਾਂ,
ਛੋਲੇ ਦੇ
ਨਹੀਂ। ਪਿਆਜੀ ਕਹਿੰਦੇ ਇਹਨੂੰ।
ਛੋਲੇ।
ਛੋਲੇ।
ਛੋਲੇ, ਰਾਇਆ, ਸਰ੍ਹੋਂ, ਇੱਦਾਂ ਦੀਆਂ ਐਟਮਾਂ ਹੁੰਦੀਆਂ, ਸਾਗ ਬਣਾਉਂਦੇ ਬਹੁਤ ਸਵਾਦ।
ਹਾਂ।
ਅੱਛਾ, ਜਿਹੜੀ ਚਟਣੀ ਬਣਾਉਂਦੇ ਤੇ ਉਹ ਕੁੰਡੀ ਸੋਟੇ ਮੈਂ ਬਣਾਉਂਦੇ ਤੇ?
ਕੁੰਡੀ ਸੋਟੀ।
ਕਿਆ ਕਿਆ ਪਾਉਂਦੇ ਤੇ ਉਹਦੇ 'ਚ?
ਉਹ ਤਾਂ ਜੋ ਮਰਜ਼ੀ ਪਾ ਲਓ, ਪਿਆਜ਼ ਪਾ ਲਓ, ਲੂਣ ਮਿਰਚ ਮਸਾਲਾ ਪਾ ਲਓ, ਅਤੇ ਕਈ ਹੁਣ ਪਾਲਕ ਪੂਲਕ ਜਾਂ ਹੁੰਦੇ ਉੱਤੇ ਤਾਂ ਇੱਦਾਂ ਦੀਆਂ ਐਟਮਾਂ ਪਾਇਆ ਕਰਦੇ, ਜਿੱਦਾਂ ਵੀ ਪਿਆਜ਼ ਹੈ, ਹਰੀਆਂ ਭੂਖਾਂ ਹੈ ਅਤੇ ਲਸਣ ਲੁਸਣ ਉਰਾ ਪਰ ਪਿਆਜ਼, ਅਦਰਕ, ਇੱਦਾਂ ਪਾ ਕੇ ਫਿਰ ਸਬਜ਼ੀ ਚਟਨੀ ਬਣਾਉਣੀ।
ਹੂੰ ਹੂੰ। ਉਹ ਚਟਨੀ ਨਾਲ ਜਿਹੜੀ ਸ਼ਾਮਾਂ ਨੂੰ ਰੋਟੀ ਖਾਂਦੇ ਤੇ ਆਥਣ ਵੇਲੇ 4 ਕੁ ਵਜੇ, 5 ਵਜੇ, ਉਹ ਨਜ਼ਾਰਾ ਦਿੰਦੀ ਸੀ।
ਹਾਂਜੀ ਹਾਂਜੀ
ਜਿਹੜੀ ਰੋਟੀ ਦੁਪਹਿਰ ਦੀ ਪਈ ਹੁੰਦੀ ਤੀ, ਉਹ ਛਾਬੇ 'ਚ ਤੇ ਚੱਕ ਲੈਣੀ, ਚਟਣੀ ਮਿਲ ਜਾਣੀ ਨਾਲ।
ਹਾਂਜੀ। ਚੱਕ ਲੈਣੀ। ਉਹ ਫਿਰ ਜੇ ਖਾਣੀ ਪੈ ਜਾਵੇ ਕਿਤੇ, ਭੁੱਖ ਲੱਗੇ ਗਈ, ਤਾਂ ਫਿਰ ਉਹ ਗਰਮ ਕਰਨੀ।
ਹਾਂ, ਆ ਗਰਮ ਕਰਨੀ।
ਗਰਮ ਕਰਨੀ, ਉਹਦੇ ਪਾਉਣਾ ਮੱਖਣ, ਨੂਣ ਪਾ ਕੇ ਨਾ ਉੱਪਰ ਚੋਪੜ ਲੈਣਾ, ਚੋਪੜ ਕੇ ਫਿਰ ਖਾਣੀ।
ਅੱਛਾ, ਇੱਕ ਮੈਨੂੰ ਯਾਦ ਆ ਰਹੀ ਹੈ ਵੀ ਇੱਦਾਂ ਹੀ ਰੋਟੀ ਜਦੋਂ ਖਾਂਦੇ ਸੀ ਨਾ, ਜਿੱਦਾਂ ਤੁਸੀਂ ਕਿਹਾ ਵੀ ਮੱਖਣੀ ਪਾ ਕੇ ਅਤੇ ਲੂਣ ਅਤੇ ਮਿਰਚ ਥੋੜ੍ਹੀ ਲਾਲ ਮਿਰਚ ਵੀ ਪਾ ਲੈਣੀ, ਥੋੜ੍ਹਾ ਲੂਣ ਪਾ ਲੈਣਾ ਉੱਪਰ, ਇੱਦਾਂ ਹੀ ਖਾ ਲੈਣੀ।
ਅਤੇ ਹੁਣ ਤਾਂ ਇੱਦਾਂ ਵੀ ਕੋਈ ਚੀਜ਼ ਨਹੀਂ ਰਹੀ ਇੱਦਾਂ ਦੀ।
ਗੱਲਾਂ ਰਹਿ ਗਈਆਂ।
ਗੱਲਾਂ ਰਹਿ ਗਈਆਂ, ਕਿਉਂ ਜੇ ਸਬਜ਼ੀਆਂ ਸੁਬਜ਼ੀਆਂ ਇਹ ਵੀ ਫਿਰ।
ਮੈਂ ਤਾਂ ਨਾ ਹੁਣ ਵੀ ਬਾਪੂ ਬੇਰੜੇ ਵਾਲੀ ਰੋਟੀ ਬਣਾ ਲੈਂਦਾ ਘਰ।
ਹਾਂ।
ਹੈਂ, ਮੇਰੇ ਘਰ ਦੇ ਕਹਿੰਦੇ ਆ, ਕੋਈ ਨਹੀਂ ਖਾਂਦਾ, ਮੈਂ ਇਕੱਲਾ ਹੀ ਖਾਂਦਾ। ਪਰ ਮੈਨੂੰ ਇੰਨੀ ਸਵਾਦ ਲੱਗਦੀ ਨਾ ਉਹ, ਜਦ ਉਹਨੂੰ ਰਾੜਦੇ ਆਪਾਂ ਸੇਕ ਪਰ ਸਿੱਧੀ ਰੱਖ ਕੇ।
ਅੱਛਾ। ਜਿਹੜੀ ਬੇਰੇ। ਹਾਂਜੀ। ਹਾਂਜੀ।
ਹਾਂਜੀ, ਅਤੇ ਮੋਟੀ ਮੋਟੀ ਹੱਥ ਨਾਲੇ ਥਾਪੜ ਕੇ ਪਕਾਉਣੀ, ਚਕਲਾ ਵੇਲਣਾ ਨਹੀਂ ਲਾਉਣਾ ਉਹਨੂੰ।
ਚਕਲੇ ਵੇਲਣੇ ਨਾਲ ਬਣਦੀ ਨਹੀਂ ਫਿਰ, ਜੇ ਚਕਲੇ ਵੇਲਣੇ ਨਾਲ ਬਣਾਵੇ ਤਾਂ ਰੋਟੀ ਪੋਲੀ ਨਹੀਂ ਹੁੰਦੀ।
ਉਹ ਹਾਂ, ਵੇਲਣੇ ਨਾਲ ਵੇਲਣੀ ਨਹੀਂ, ਐਦੀ ਹੱਥਾਂ ਨਾਲੇ ਥਾਪੜ ਕੇ।
ਹੱਥ, ਹਾਂ ਜੀ।
ਉਹ ਬੜੀ ਸੋਹਣੀ ਪੱਕ ਜਾਂਦੀ, ਤਵੇ ਪਰ ਵੀ ਪੱਕ ਜਾਂਦੀ, ਅੱਜ ਕੱਲ੍ਹ ਗੈਸ ਪਰ ਵੀ ਪੱਕ ਜਾਂਦੀ ਹੈ।
ਉਹ ਪੋਲੀ ਹੁੰਦੀ ਉਹ।
ਉਹ ਪੋਲੀ ਹੁੰਦੀ ਹੈ ਔਰ ਨਜ਼ਾਰਾ ਆ ਜਾਂਦਾ ਖਾ ਕੇ, ਮੋਟੀ ਮੋਟੀ ਜੀ ਨਾ।
ਉਹ ਪੋਲੀ ਹੁੰਦੀ ਹੈ। ਨਜ਼ਾਰਾ ਆ ਜਾਂਦਾ। ਜਿਹੜੇ ਆ ਹੁਣ ਫੁਲਕਿਆਂ ਦੇ ਆ, ਮਤਲਬ ਬਣਾਉਣ ਦੇ ਅੱਜ ਕੱਲ੍ਹ ਦੇ ਨਿਆਣੇ, ਉਹਨੀ ਆਟਾ ਰੱਖਣਾ ਕਰੜਾ, ਬਸ ਚਕਲੇ ਵੇਲਣੇ ਦੱਤ ਰਗੜੇ ਰਗੜਾ ਰਗੜੇ।
ਹੂੰ। ਉਹ ਨਹੀਂ, ਉਹ ਨਹੀਂ ਗੱਲ ਬਣਦੀ।
ਉਹ ਸਾਰਾ ਜਿਹਾ ਫੁਲਕਾ ਬਣ ਜਾਂਦਾ, ਫਿਰ ਉਹ ਆਕੜ ਜਾਂਦਾ, ਬਾਹਰ ਨਿਕਲਦਾ। ਮਾੜੀ ਜਿਹੀ ਹਵਾ ਲੱਗੀ ਨਹੀਂ।
ਉਹਦੇ ਪਰ ਜਦੋਂ ਬੇਰੜੇ ਵਾਲੀ ਪਰ ਰੱਖਿਆ ਹੋਵੇ ਨਾ ਜੀ ਮੱਖਣ, ਅਤੇ ਗਰਮ ਗਰਮ ਹੋਵੇ।
ਹਾਂਜੀ। ਮੈਂ
ਹਾਂ, ਚਲੋ ਬਹੁਤ ਵਧੀਆ ਲੱਗਿਆ ਜੀ, ਗੱਲਾਂ ਹੋ ਗਈਆਂ।
ਚੱਲ ਬੜੀ ਵਧੀਆ।
ਤੁਹਾਡੀ ਮਾਤਾ ਵੀ ਯਾਦ ਕਰ ਲਈ, ਬਾਪੂ ਜੀ ਵੀ ਯਾਦ ਕਰ ਲਏ, ਵਿਹੜਾ ਵੀ ਯਾਦ ਕਰ ਲਿਆ, ਚੁੱਲ੍ਹ ਵੀ ਯਾਦ ਕਰ ਲਈ, ਕੱਚਾ ਕੋਠਾ ਵੀ ਯਾਦ ਕਰ ਲਿਆ, ਉਹ ਮੋਗਰੀ ਨਾਲ ਕੁੱਟਦੇ ਹੁੰਦੇ ਤੇ ਮਿੱਟੀ, ਉਹ ਵੀ ਯਾਦ ਕਰ ਲਈ।
ਹਾਂਜੀ। ਹਾਂਜੀ। ਹਾਂਜੀ, ਮੁੱਕ ਉਹ ਵੀ ਗੱਲ
ਕਿੱਦਾਂ ਦਾ ਲੱਗਿਆ ਤੁਹਾਨੂੰ?
ਵਧੀਆ ਦਾ ਜੀ।
ਨਹੀਂ, ਅਸੀਂ ਜਿਹੜੀਆਂ ਗੱਲਾਂ ਕਰ ਰਹੇ ਹਾਂ ਇੱਦਾਂ ਦੀਆਂ, ਅਸੀਂ ਐਵੇਂ ਤਾਂ ਨਹੀਂ ਕਿਤੇ ਮੈਨੂੰ ਲੱਗਦਾ ਵੀ ਅਸੀਂ ਉਹ ਕਮਲੇ ਹੋਏ ਫਿਰਦੇ ਐਵੇਂ, ਕਿ ਚੰਗੀਆਂ ਗੱਲਾਂ?
ਬਹੁਤ ਵਧੀਆ। ਨਹੀਂ, ਬਹੁਤ ਵਧੀਆ ਤੁਹਾਡੀਆਂ ਗੱਲਾਂ। ਤੁਹਾਡੀਆਂ ਗੱਲਾਂ ਬਹੁਤ ਵਧੀਆ ਲੱਗੀਆਂ, ਬੜੀਆਂ ਸਵਾਦ ਆਈਆਂ। ਬਹੁਤ ਸਵਾਦ ਆਈਆਂ।
ਸਵਾਦ ਆਈਆਂ ਨਾ ਜੀ?
ਹਾਂ।
ਬਸ ਆਹੀ ਕੁਛ ਅਸੀਂ Balle Balle Films & Records ਤੇ ਦੋਏ ਭਾਈ ਪਿੰਡਾਂ ਪਿੰਡਾਂ 'ਚ ਘੁੰਮੀ ਜਾਂਦੇ ਆ। ਇਸ ਵੇਲੇ ਦੇਖ ਲਓ ਕਿਆ ਟਾਈਮ ਹੋ ਗਿਆ, 7:30 ਵੱਜ ਗਏ।
ਵੱਜ ਗਏ ਜੀ।
ਬੰਸੀ ਜੀ, ਕਿਆ ਟਾਈਮ ਹੋ ਗਿਆ?
ਹਾਂਜੀ।
ਦੇਖੋ ਤਾਂ ਫੋਨ ਪਰ।
ਇੱਕ ਮਿੰਟ ਜੀ, ਇੱਕ ਮਿੰਟ।
ਪਿੰਡ ਧਮਾਣਾ, ਨੂਰਪੁਰਬੇਦੀ ਬਲਾਕ।
7 ਵੱਜ ਗਏ 29 ਮਿੰਟ ਹੋ ਗਏ।
7:29 ਤੇ ਅਸੀਂ ਦੋਏ ਭਾਈ, ਮੈਂ ਅਜੇ ਕੁਰਾਲੀ ਪਹੁੰਚਣਾ, ਇਹਨਾਂ ਨੇ ਰੋਪੜ ਪਹੁੰਚਣਾ।
ਅੱਛਾ ਜੀ। ਵਾਹ।
ਅਸੀਂ ਤੁਹਾਡੇ ਕੋਲ ਬੈਠੇ ਗੱਲਾਂ ਮਾਰ ਰਹੇ ਹਾਂ, ਨਜ਼ਾਰੇ ਲੈ ਰਹੇ ਜ਼ਿੰਦਗੀ ਦੇ।
ਹਾਂਜੀ। ਅਸੀਂ ਇੱਕ ਵਾਰੀ ਕੁਰਾਲੀ ਸੀਤਲਾ ਦੇ ਮੰਦਰ ਹੈਗੇ।
ਹੈਗਾ, ਹਾਂ।
ਸੀਤਲਾ।
ਹਾਂ, ਸੀਤਲਾ ਮਾਤਾ ਦਾ।
ਇੱਕ ਵਾਰੀ ਅਸੀਂ ਇਹ ਸਾਰਾ ਸਾਡਾ ਪਿੰਡ ਵਿਹੜਾ ਗਏ ਜੀ।
ਹਾਂ। ਅੱਛਾ।
ਪਰ ਐਸ ਕਿੰਨਾ ਤੁਰ ਗਏ, ਤਕਰੀਬਨ ਕਿਲੋਮੀਟਰ, ਜਿੱਦਾਂ ਕਹਿੰਦੇ ਆ ਵੀ ਨਿਆਣੇ ਤੇ ਨਾਲ ਬੱਚੇ ਛੋਟੇ ਛੋਟੇ ਤੇ ਅਸੀਂ, ਬਸ ਕਿਲੋਮੀਟਰ ਤੁਰ ਕੇ ਬਹਿ ਜਾਣਾ ਉੱਥੇ 10 ਮਿੰਟਾਂ, ਬਸ ਫਿਰ ਤੁਰ ਪੈਣਾ।
ਅੱਛਾ। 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 ਨਾ ਉਹ ਕਿੱਥੇ ਤੇ ਪੈਦਲ ਗਏ ਤੁਸੀਂ?
ਇੱਥੋਂ ਹੀ।
ਇੱਥੋਂ ਹੀ?
ਇੱਥੋਂ ਪੈਦਲ ਗਏ ਸਵੇਰੇ ਤੜਕੇ ਹੀ ਪੁੱਜੇ ਤਕਰੀਬਨ।
ਧਮਾਣੇ ਤੋਂ ਹੀ ਪੈਦਲ? ਮਾਤਾ ਵੀ ਨਾਲ?
ਮਾਤਾ ਵੀ ਨਾਲ, ਡੈਡੀ ਵੀ ਨਾਲ।
ਓਏ ਹੋਏ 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 ਹੋਏ, ਉਹ ਤਾਂ ਸੀਨ ਬੜਾ ਤਕੜਾ।
ਅਤੇ ਹੋਰ ਚਾਚੇ ਚਾਚੇ ਤਾਏ, ਜਾਣੀ ਸਾਡਾ ਇੱਥੇ ਸਮਝ ਲਓ ਵੀ।
ਅੱਛਾ, ਪੈਦਲ ਹੀ ਗਏ।
ਪੈਦਲ। ਸਾਡੇ 60 60 70 ਘਰ ਹੈ।
ਅੱਛਾ।
ਇੱਕ ਗੋਤ ਦੇ।
ਉਹ ਬੜਾ ਮੇਲਾ ਭਰਦਾ ਕੁਰਾਲੀ ਦਾ, ਸੀਤਲਾ ਮਾਤਾ ਵਾਲਾ ਮੇਲਾ, ਬਹੁਤ ਮਾਨਤਾ ਉਹਦੀ।
ਮੈਂ ਕਿਹਾ ਜੀ ਬਈ ਰੌਣਕ ਬੜੀ ਬਣ ਲੱਗੀ ਉੱਥੇ।
ਹੁਣ ਵੀ ਲੱਗਦਾ ਉੱਦਾਂ ਹੀ?
ਅੱਛਾ ਜੀ।
ਬੜੀ ਰੌਣਕ ਹੁੰਦੀ ਹੈ।
ਮੈਂ ਕਿਹਾ ਜਦੇ ਜਾਇਆ ਅਸੀਂ ਉਹਦੇ ਬਾਅਦ ਗਏ ਜਦ ਗੁਲਗੁਲੇ, ਹਾਂ, ਗੁਲਗੁਲੇ ਬਣਦੇ ਉੱਥੇ।
ਗੁਲਗੁਲੇ। ਆਏ ਹਾਏ ਹਾਏ। ਅੱਛਾ, ਤੁਸੀਂ ਪੈਦਲ ਹੀ ਗਏ ਫਿਰ ਉੱਥੇ?
ਪੈਦਲ ਗਏ।
ਤੁਹਾਨੂੰ ਯਾਦ ਆ ਉਹ? ਅੱਖਾਂ ਮੂਹਰੇ ਘੁੰਮ ਗਿਆ।
ਯਾਦ ਸਾਨੂੰ ਮੈਂ ਉੱਥੇ ਕਈ ਵਾਰੀ ਜਾਈ ਨਾ ਚੰਡੀਗੜ੍ਹ ਨੂੰ ਜਾਂ ਹੋਰ ਇੱਧਰ ਉੱਧਰ ਨੂੰ, ਜਾਂ ਕੁਰਾਲੀ ਨੂੰ ਹੀ, ਤਾਂ ਐਂ ਚੇਤਾ ਕਰ ਦਿੰਦਾ ਵੀ ਮੰਦਰ ਉਹ ਕੁਰਾਲੀ ਜਿਹੜਾ ਸੀਤਲਾ ਮੰਦਰ ਹੈ, ਕਿੱਥੇ ਕੁ ਨੂੰ ਹੈ?
ਹਾਂ। ਹਾਂ। ਉਹ ਬੱਸ ਸਟੈਂਡ ਦੀਆਂ ਲਾਈਟਾਂ ਤੋਂ ਮੋਰਿੰਡੇ ਰੋਡ ਵਾਲੇ ਪਾਸੇ ਨੂੰ ਜਾ ਕੇ ਨਾ ਮਾੜਾ ਜਿਹਾ ਗਾਹਾਂ, ਉਹ ਬੜੇ ਗੁਰਦੁਆਰਾ ਸਾਹਿਬ ਦੇ ਸਾਹਮਣੇ ਛੋਟਾ ਮੰਦਿਰ ਪੁਰਾਣਾ।
ਉਹ ਅੱਡੇ ਦੇ ਐ ਸਾਈਡ 'ਚ। ਹਾਂ ਹਾਂ ਹਾਂ, ਬਸ ਉੱਥੇ ਕੁ ਨੂੰ। ਹਾਂ।
ਹੁਣ ਇੱਧਰਲੇ ਪਾਸੇ ਇੱਕ ਹੋਰ ਮੰਦਿਰ ਵੀ ਬਣ ਗਿਆ ਗਲੀ 'ਚ ਪੱਕਾ ਵੀ, ਉਹ ਪੁਰਾਣਾ ਮੰਦਿਰ ਵੀ ਉਸੇ ਤਰ੍ਹਾਂ ਹੀ ਹੈਗਾ ਜਿੱਥੇ ਤੁਸੀਂ ਗਏ ਤੇ।
ਅੱਛਾ ਜੀ। ਅੱਛਾ ਜੀ।
ਬਹੁਤ ਵਧੀਆ ਲੱਗਿਆ ਰਾਮ ਸਰੂਪ ਜੀ, ਗੱਲਾਂ ਬਾਤਾਂ ਮਾਰ ਕੇ ਮਜ਼ਾ ਆ ਗਿਆ ਜੀ।
ਬਹੁਤ ਵਧੀਆ ਜੀ, ਬੜਾ ਆਨੰਦ ਆਇਆ ਜੀ।
ਫਿਰ ਕਿਤੇ ਆਵਾਂਗੇ। ਚੰਗਾ ਜੀ, ਸਤਿ ਸ੍ਰੀ ਅਕਾਲ।
ਜਦ ਮਰਜ਼ੀ। ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।